ਅੱਜ ਅਸੀਂ ਇੱਕ ਇਸ ਜਗ੍ਹਾ ਤੇ ਪਹੁੰਚੇ ਹਾਂ, ਜਿਸ ਇਨਸਾਨ ਦੀਆਂ ਤਸਵੀਰਾਂ, ਜਿਸ ਸੰਤ ਦੀਆਂ ਤਸਵੀਰਾਂ ਸੰਗਰੂਰ ਜ਼ਿਲ੍ਹੇ ਦੇ ਤਕਰੀਬਨ ਸਾਰੇ ਥਾਣਿਆਂ ਦੇ ਵਿੱਚ ਲੱਗੀਆਂ ਨੇ, ਜਿਨ੍ਹਾਂ ਦਾ ਨਾਮ ਹੈ ਬਾਬਾ ਆਤਮਾਨੰਦ ਜੀ ਪੋਥੀ ਵਾਲੇ। ਬਾਬਾ ਜੀ ਨੂੰ ਪੋਥੀ ਵਾਲੇ ਕਿਉਂ ਕਿਹਾ ਜਾਂਦਾ ਹੈ? ਤੇ ਇਸ ਜਗ੍ਹਾ ਦੇ ਅਸੀਂ ਸਾਰੇ ਦਰਸ਼ਨ ਕਰਵਾਵਾਂਗੇ, ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਨਾਲ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਾਬਾ ਜੀ ਦੇ ਚਰਿੱਤਰ ਬਾਬਾ ਜੀ ਨੇ ਕਰੇ ਨੇ, ਉਹਨਾਂ ਦੇ ਬਾਰੇ, ਉਹਨਾਂ ਦੇ ਸੰਗੀਆਂ ਨਾਲ ਜੋ ਉਸ ਸਮੇਂ ਬਾਬਾ ਜੀ ਦੇ ਨਾਲ ਰਹਿੰਦੇ ਸੀਗੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਆਓ ਪਹਿਲਾਂ ਸਾਡੇ ਦਰਸ਼ਨ ਕਰਵਾਉਣੇ ਆ ਬਾਬਾ ਜੀ ਦੀ ਜਗ੍ਹਾ ਜੋ ਬਣੀ ਹੋਈ ਹੈ, ਇਹ ਪਿੰਡ ਘਾਬਦਾਂ ਵਿਖੇ ਹੈ, ਉਹਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਆਓ ਲੈ ਚੱਲਦੇ ਹਾਂ ਤੁਹਾਨੂੰ ਬਾਬਾ ਜੀ ਦੀ ਜਗ੍ਹਾ ਤੇ। ਇਹ ਜੋ ਸਾਹਮਣੇ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਬਾਬਾ ਜੀ ਦਾ ਇੱਕ ਸਟੈਚੂ ਬਣਿਆ ਹੈ ਸੰਗਮਰਮਰ ਦਾ। ਇਸ ਜਗ੍ਹਾ ਤੇ ਬਾਬਾ ਜੀ ਅਕਸਰ ਵਿਚਰਿਆ ਕਰਦੇ ਸਨ, ਰਿਹਾ ਕਰਦੇ ਸਨ। ਬਾਬਾ ਜੀ ਦੀ ਜਗ੍ਹਾ ਇਸ ਘਾਬਦਾਂ ਦੇ ਪਿੰਡ ਦੇ ਆਲੇ ਦੁਆਲੇ ਕਈ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਦਾ ਆਉਣ ਜਾਣ ਸੀਗਾ, ਬਾਬਾ ਜੀ ਅਕਸਰ ਇੱਕ ਪੋਥੀ ਨਾਲ ਰੱਖਿਆ ਕਰਦੇ ਸਨ। ਇਸ ਲਈ ਬਾਬਾ ਜੀ ਦਾ ਨਾਮ ਬਾਬਾ ਆਤਮਾਨੰਦ ਜੀ ਪੋਥੀ ਵਾਲੇ ਪਿਆ। ਪੋਥੀ ਕੀ ਸੀ, ਉਹ ਵੀ ਤੁਹਾਨੂੰ ਦੱਸਾਂਗੇ, ਦਰਸ਼ਨ ਕਰਵਾਵਾਂਗੇ, ਉਹ ਵੀ ਦੱਸਾਂਗੇ ਵੀ ਪੋਥੀ ਕਾਹਦੀ ਸੀ ਉਹ, ਬਾਬਾ ਜੀ ਕਾਹਦਾ ਪਾਠ ਕਰਿਆ ਕਰਦੇ ਸੀ। ਇਹ ਬਾਬਾ ਜੀ ਦੀ ਸਟੈਚੂ ਬਣਿਆ ਹੈ, ਬਾਬਾ ਜੀ ਦੀ ਬੁੱਤ ਬਣਿਆ ਹੈ ਬਾਬਾ ਜੀ ਦਾ, ਬਾਬਾ ਆਤਮਾਨੰਦ ਜੀ, ਜਿਨ੍ਹਾਂ ਨੂੰ ਕਿ ਪੋਥੀ ਵਾਲੇ ਕਿਹਾ ਜਾਂਦਾ ਸੀ। ਇਹ ਸਾਹਮਣੇ ਤੁਸੀਂ ਜੋ ਤਸਵੀਰ ਦੇਖ ਰਹੇ ਹੋ, ਇਹ ਬਾਬਾ ਜੀ ਦੀ ਅਸਲ ਤਸਵੀਰ ਹੈ ਤੇ ਬਾਬਾ ਜੀ ਦਾ ਜੋ ਮੰਜਾ ਹੈ, ਉਹ ਹੈ। ਬਾਬਾ ਜੀ ਦੇ ਨਾਮ ਦੀਆਂ ਜੋਤਾਂ ਅਕਸਰ ਸੰਗਰੂਰ ਜ਼ਿਲ੍ਹੇ ਦੇ ਹਰੇਕ ਥਾਣੇ ਦੇ ਵਿੱਚ ਬਾਬਾ ਜੀ ਦੇ ਨਾਂ ਤੇ ਜੋਤ ਜਗਾਈ ਜਾਂਦੀ ਹੈ ਨਿਰੰਤਰ 24 ਘੰਟੇ ਲਗਾਤਾਰ 12 ਮਹੀਨੇ 30 ਦਿਨ। ਇਹਦੇ ਨਾਲ ਦੀਆਂ ਜੋਤਾਂ ਬਾਬਾ ਜੀ ਦੇ ਨਾਮ ਦੀਆਂ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਖਾਸ ਕਰਕੇ ਸਾਰੇ ਥਾਣੇ ਦੇ ਵਿੱਚ ਚੱਲਦੀਆਂ ਨੇ। ਇੱਥੇ ਸਾਰੇ ਲੋਕਾਂ ਦੀਆਂ ਸੁੱਖਾਂ ਵਰ ਆਉਂਦੀਆਂ ਨੇ। ਮੰਨ ਲਓ ਜਿਵੇਂ ਕਿਸੇ ਨੇ ਬਾਹਰ ਜਾਣਾ ਤਾਂ ਲੋਕ ਇੱਥੇ ਆ ਕੇ ਜਹਾਜ਼ ਵਗੈਰਾ ਚੜ੍ਹਾਉਂਦੇ ਨੇ। ਤੇ ਜਿਨ੍ਹਾਂ ਲੋਕਾਂ ਦੇ ਬੱਚੇ ਵਗੈਰਾ ਨਹੀਂ ਹੁੰਦੇ, ਲੜਕੇ ਵਗੈਰਾ ਨਹੀਂ ਹੁੰਦੇ ਜਾਂ ਲੜਕੀਆਂ ਵਗੈਰਾ ਨਹੀਂ ਹੁੰਦੀਆਂ, ਮੰਨ ਲਓ ਵੀ ਔਲਾਦ ਨਹੀਂ ਹੁੰਦੀ, ਉਹ ਵੀ ਸੁੱਖਾਂ ਸੁੱਖਦੇ ਨੇ ਤੇ ਉਹ ਆ ਕੇ ਰਬੜ ਦੇ ਬੱਚੇ ਚੜ੍ਹਾਉਂਦੇ ਨੇ। ਜਿਨ੍ਹਾਂ ਭੈਣਾਂ ਦੇ ਵੀਰ ਨਹੀਂ ਹੁੰਦੇ, ਉਹ ਸੁੱਖਾਂ ਸੁੱਖਦੀਆਂ ਨੇ ਤੇ ਆ ਕੇ ਵੀਰ ਹੋਣ ਤੋਂ ਬਾਅਦ ਇਹ ਬਾਬਾ ਜੀ ਦੇ ਆ ਕੇ ਰੱਖੜੀ ਬੰਨ੍ਹ ਕੇ ਜਾਂਦੀਆਂ ਨੇ।
ਬਾਬਾ ਜੀ ਦੇ ਨਾਮ ਤੇ ਬਾਬਾ ਜੀ ਦਾ ਜਨਮ ਦਿਹਾੜਾ 28 ਫਰਵਰੀ, ਹਰੇਕ 28 ਫਰਵਰੀ ਨੂੰ ਮਨਾਇਆ ਜਾਂਦਾ ਹੈ ਅਤੇ 1, 2, 3 ਅਪ੍ਰੈਲ ਨੂੰ ਇਹਨਾਂ ਦੀ ਭੰਡਾਰਾ ਜੋ ਕਿ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਸਹਿਯੋਗ ਨਾਲ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਹ ਬਾਬਾ ਜੀ ਦੇ ਪੁਰਾਤਨ ਇਸ ਜਗ੍ਹਾ ਦੇ ਉੱਪਰ ਪੁਰਾਣੇ ਰੁੱਖ ਜੋ ਕਿ ਤਕਰੀਬਨ 50 ਸਾਲ ਤੋਂ ਵੱਧ ਵੀ ਪੁਰਾਣੇ ਰੁੱਖ ਨੇ, ਇਹਨਾਂ ਨੂੰ ਰੁੱਖਾਂ ਨੂੰ ਕੱਟਣ ਨਹੀਂ ਦਿੱਤਾ ਗਿਆ। ਜਗ੍ਹਾ ਤੇ, ਬਾਬਾ ਜੀ ਦੀ ਜਗ੍ਹਾ ਤੇ ਹਰ ਵਕਤ ਸੁਬਾਹ ਸ਼ਾਮ ਲੰਗਰ ਅਟੁੱਟ ਵਰਤਦਾ ਰਹਿੰਦਾ। ਮੈਂ ਹੁਣ ਤੁਹਾਡੀ ਗੱਲ ਬਾਬਾ ਜੀ ਦੇ ਭਾਣਜੇ, ਬਾਬਾ ਆਤਮਾ ਨੰਦ ਜੀ ਪੋਥੀ ਵਾਲੇ ਜੀ ਭਾਣਜੇ, ਜੋ ਕਿ ਇਸ ਸਮੇਂ ਇਸ ਜਗ੍ਹਾ ਦੇ ਉੱਪਰ ਸੇਵਾ ਕਰਵਾ ਰਹੇ ਨੇ, ਗੱਲ ਕਰਾਉਣਾ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੋ ਕਿ ਬਾਬਾ ਜੀ ਦੇ ਸਾਰੇ ਚਮਤਕਾਰਾਂ ਬਾਰੇ ਸਾਨੂੰ ਵਿਸਤਾਰਪੂਰਵਕ ਦੱਸਣਗੇ।
ਹਾਂਜੀ, ਇਹ ਭਵਾਨੀਗੜ੍ਹ ਬਾਬੇ ਰਹਿੰਦੇ ਸੀ ਜੀ, ਤੇ ਉਹਨਾਂ ਦੇ ਕੁਦਰਤੀ ਕੋਈ ਸੱਟ ਲੱਗ ਗਈ ਮਾੜੀ ਜਿਹੀ।
ਠੀਕ ਹੈ ਜੀ।
ਤੇ ਉਹ ਡਾਕਟਰ ਤੋਂ ਪੱਟੀ ਕਰਾਉਣ ਗਏ, ਡਾਕਟਰ ਆਪ ਹੈ ਨਹੀਂ ਸੀ, ਉਹਦੇ ਘਰਾਂ ਵਾਲੀ ਸੀਗੀ।
ਠੀਕ ਹੈ ਜੀ।
ਤੇ ਪੱਟੀ ਕਰਾ ਲਈ ਤੇ ਬਾਬਾ ਜੀ ਜਾਣ ਲੱਗੇ। ਉਹ ਆਂਹਦੇ, "ਭਾਈ ਬਾਬਾ ਜੀ, ਜਾਣਾ ਨਹੀਂ, 2 ਰੁਪਈਏ ਦੇ ਕੇ ਜਾਓ।"
ਠੀਕ ਹੈ ਜੀ।
ਕਹਿੰਦਾ ਜੀ, ਸੰਤਾਂ ਕੋਲੇ ਪੈਸੇ ਤਾਂ ਹੁੰਦੇ ਨਹੀਂ।
ਠੀਕ ਹੈ ਜੀ।
ਭਾਈ ਆ ਤੇਰੇ ਕੋਲ ਹਾਸੇ ਆ ਸਾਡੇ ਕੋਲੇ, ਤੇਰਾ ਲੈਣਾ ਬਣਦਾ ਲੈ ਲਾ।
ਠੀਕ ਹੈ ਜੀ।
ਕਹਿੰਦੀ, ਇਹ ਤਾਂ ਸਾਡੇ ਫਰਿੱਜ 'ਚ ਪਏ ਗਲੀ ਜਾਂਦੇ ਆ।
ਅੱਛਾ, ਸੇਬ ਕਹਿੰਦੀ ਸਾਡੇ ਗਲਦੇ ਨੇ।
ਹਾਂ, ਇਹ ਤਾਂ ਪਏ ਸਾਡੇ ਆਮ ਹੀ ਨੇ, ਤੇ ਪੈਸੇ ਦੋ ਰੱਖ। ਬਾਬੇ ਨੇ ਸਾਫੀ ਜਿਹੀ ਹਿਲਾਤੀ।
ਅੱਛਾ ਜੀ।
100 ਦਾ ਨੋਟ ਜਾ ਪਿਆ।
ਠੀਕ ਹੈ ਜੀ।
ਆਹ ਚੱਕ ਲੈ ਭਾਈ, ਇਹ ਤੇਰੇ। ਆਂਹਦੀ, ਬਾਬਾ ਬਕਾਇਆ ਲੈ। ਨਹੀਂ, ਇਹ ਤੇਰੇ ਹੀ ਆ ਭਾਈ, ਇਹ ਤੇਰੇ ਹੀ ਬਣਦੇ ਆ।
ਠੀਕ ਹੈ ਜੀ।
ਬਾਬਾ ਜੀ ਤੁਰ ਗਏ। ਜਦੋਂ ਭੁਆ ਕੇ ਦੁਕਾਨ ਲਈ ਗਈ, ਸੱਪ ਭੱਜੇ ਫਿਰਨ ਵਿੱਚ।
ਠੀਕ ਹੈ ਜੀ, ਦੁਕਾਨ।
ਘਰੇ ਜਾਣ, ਘਰੇ ਵੀ ਸੱਪ ਭੱਜੇ ਫਿਰਨ।
ਠੀਕ ਹੈ ਜੀ।
ਫਿਰ ਆਖਰ ਨੂੰ ਮਿੰਨਤ ਕਰਨ ਆਏ ਬਾਬੇ ਇੱਥੇ।
ਠੀਕ ਹੈ ਜੀ।
ਉਹ ਡਾਕਟਰ।
ਡਾਕਟਰ ਸਾਹਿਬ ਜੀ।
ਦੋਵੇਂ ਜੀ।
ਠੀਕ ਹੈ ਜੀ।
ਬਾਬੇ ਮੰਨੇ ਨਹੀਂ। ਫਿਰ ਰੇਹੜਾ ਭਰ ਕੇ ਸਮਾਨ ਦਾ ਲਿਆਏ ਵੀ ਫੇਰ ਹੀ ਮੰਨ ਜਾਣਗੇ।
ਠੀਕ ਹੈ ਜੀ।
ਉਹ ਕਹਿੰਦਾ, ਭਾਈ ਇਹ ਤੋਂ ਰੇਹੜਾ ਆ ਰਿਹਾ, ਸੌਦੇ ਪੱਤੇ ਦਾ ਆਪਾਂ ਲੈਣਾ ਨਹੀਂ।
ਠੀਕ ਹੈ ਜੀ।
ਮੋੜਤਾ ਇਹਨਾਂ ਨੇ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਬਸ ਜੀ, ਫਿਰ ਜਾ ਵੜੇ ਆਪਦੇ ਟਿਕਾਣੇ ਤੇ। ਉਦੋਂ ਬਾਅਦ ਫਿਰ ਇਹ ਆਮ ਭੰਡਾਰਾ ਚੱਲ ਪਿਆ ਜੀ ਇਹ।
ਠੀਕ ਹੈ ਜੀ।
ਭੰਡਾਰਾ ਚੱਲਦੇ ਪਹਿਲਾਂ ਮਾਲਪੂੜਿਆਂ ਚਲਾਏ ਨਾ, ਪਹਿਲਾਂ ਮਾਲਪੂੜੇ ਚੱਲੇ।
ਠੀਕ ਹੈ ਜੀ।
9 ਮਹੀਨੇ ਚੱਲੇ ਜੀ, ਮਿੱਠਾ ਰੋਜ਼ ਬਣਦਾ ਸੀ।
ਠੀਕ ਹੈ ਜੀ।
3-3 ਹਜ਼ਾਰ ਬੰਦਾ ਇੱਕ ਸ਼ਾਟ 'ਚ ਵੜਦਾ ਸੀ।
ਠੀਕ ਹੈ ਜੀ।
ਰੱਸੀਆਂ ਬੱਧੀਆਂ ਸੀ।
ਠੀਕ ਹੈ ਜੀ।
ਔਰ ਜਗ੍ਹਾ ਇੱਥੇ ਕੋਈ ਨਹੀਂ ਸੀ। ਉਹਨਾਂ ਨੇ ਛਕ ਲਈਆਂ, ਦੂਜੇ ਹੋਰ ਵਾੜ ਤੇ।
ਠੀਕ ਹੈ।
ਦਿਨ ਪਰ ਰਾਤ ਭੰਡਾਰਾ ਚੱਲਦਾ ਸੀ ਜੀ।
ਠੀਕ ਹੈ ਜੀ।
ਹਾਂਜੀ, ਕਈਆਂ ਨੇ ਤਾਂ ਚੁੱਲ੍ਹੇ ਅੱਗ ਨਹੀਂ ਪਾਈ ਘਰੇ।
ਠੀਕ ਹੈ ਜੀ। ਇੱਕ ਬਾਬਾ ਜੀ ਕਹਿੰਦੇ ਵੀ ਬਿਮਾਰੀ ਪੈ ਗਈ ਸੀ ਪਿੰਡ ਦੇ ਵਿੱਚ ਪਸ਼ੂ।
ਹਾਂ, ਉਹ ਡੰਗਰਾਂ ਨੂੰ ਬਿਮਾਰੀ ਪੈ ਗਈ ਸੀ। ਉੱਥੋਂ ਹੀ ਚੱਲਿਆ ਸੀ ਕੰਮ ਤਾਂ ਇਹ।
ਅੱਛਾ, ਉਹ ਕਿਵੇਂ ਹੋਇਆ ਜੀ ਕੰਮ ਚਮਤਕਾਰ?
ਜੋ ਡੰਗਰਾਂ ਨੂੰ ਬਿਮਾਰੀ ਪੈ ਗਈ, ਉਹਦੇ ਵੀ ਆਪਾਂ ਇਲਾਜ ਕਰਾ ਲਈਏ ਕਿਸੇ ਤੋਂ, ਇਲਾਜ ਕਰਾਇਆ, ਹੋਇਆ ਨਹੀਂ ਕਿਤੋਂ। ਜਦੋਂ ਪਹਿਲਾਂ ਦਵਾਈ ਦੂਈ ਲਿਆਉਂਦੇ ਸੀ, ਕੋਈ ਪਰਚੀ ਪੁਰਚੀ ਲਿਆਉਂਦੇ ਸੀ, ਉੱਥੋਂ ਨਹੀਂ ਆਰਾਮ ਆਇਆ।
ਠੀਕ ਹੈ ਜੀ।
ਉਹ ਫਿਰ ਆਂਹਦੇ ਵੀ ਗਹਿਲੀਆਂ ਦੇ ਘਰੇ ਇੱਕ ਸੰਤ ਰਹਿੰਦੇ ਹੁੰਦੇ ਆ।
ਠੀਕ ਹੈ ਜੀ।
ਉਹਦਾ ਪਤਾ ਕਰੀਏ।
ਠੀਕ ਹੈ ਜੀ।
ਇਕੱਠੇ ਹੋ ਗਏ 20-25 ਬੰਦੇ, ਜਾ ਵੜੇ ਇਹਨਾਂ ਦੇ ਘਰੇ, ਬਾਬੇ ਵੜੇ ਆ।
ਠੀਕ ਹੈ ਜੀ।
ਬਾਹਰ 'ਚ ਬਹਿ ਗਏ।
ਜਦੋਂ ਬਾੜ 'ਚ ਬਹਿ ਗਏ ਤੇ ਬਾਹਰ ਨਿਕਲੇ, ਉੱਠ ਕੇ ਖੜ੍ਹੇ ਹੋ ਗਏ, ਬਾਬੇ ਫਿਰ ਪਿੱਛੇ ਹਟ ਗਏ।
ਠੀਕ ਹੈ ਜੀ।
ਉਹਨਾਂ ਨੇ ਆਖਿਆ ਵੀ 10-20 ਮਿੰਟ ਹੀ ਬਹਿੰਦੇ ਹੁੰਦੇ ਆ, ਫਿਰ ਆ ਜਾਣਗੇ।
ਠੀਕ ਹੈ ਜੀ।
10-20 ਮਿੰਟਾਂ ਬਾਅਦ ਉਹ ਫੇਰ ਆ ਗਏ।
ਠੀਕ ਹੈ ਜੀ।
ਆਂਹਦੇ, ਹਾਂ ਭਾਈ, ਕਿਵੇਂ ਫੇਰ ਖੜ੍ਹੇ ਹੋ ਗਏ ਤੁਸੀਂ? ਆਂਹਦੇ ਜੀ, ਡੰਗਰਾਂ ਨੂੰ ਬਿਮਾਰੀ ਪੈ ਗਈ ਮਹਾਰਾਜ।
ਠੀਕ ਹੈ ਜੀ।
ਜੇ ਕੋਈ ਮਾੜਾ ਮੋਟਾ ਕਰਦੇ ਹੋ ਤਾਂ ਬਚਾਅ ਹੋ ਜੇ।
ਠੀਕ ਹੈ ਜੀ।
ਆਂਹਦੇ ਭਾਈ ਜਿੱਥੋਂ ਅੱਗੇ ਕਰਾਉਂਦੇ ਸੀ ਉੱਥੋਂ ਹੀ ਕਰਾ ਲਓ।
ਠੀਕ ਹੈ ਜੀ।
ਆਂਹਦੇ ਮਹਾਰਾਜ ਉੱਥੋਂ ਲਿਆਏ ਹਾਂ ਅਸੀਂ, ਉੱਥੋਂ ਫਾਇਦਾ ਨਹੀਂ ਹੋਇਆ।
ਠੀਕ ਹੈ ਜੀ।
ਚਲੋ ਜੀ, ਉਹ ਆ ਫਿਰ ਐਂ ਕਰੋ, ਇੱਕ ਸੁੱਬੜ ਲਿਆਓ।
ਠੀਕ ਹੈ ਜੀ।
ਸੁੱਬੜ ਵੱਟ ਲਿਆ, ਇੱਕ ਫੱਟੀ ਲੈ ਲਓ, ਫੱਟੀ ਦੇ ਨਾਲ ਆਵਦੀ ਪਰਚੀ ਲਾਤੀ।
ਠੀਕ ਹੈ ਜੀ।
ਇੱਕ ਪਰਚੀ ਪਾਣੀ ਦਾ ਕੜਾਹਾ ਭਰ ਕੇ ਵਿੱਚ ਘੋਲਤੀ।
ਵਿੱਚ ਘੋਲਤੀ, ਠੀਕ ਹੈ।
ਗੁੜ ਪਾਤਾ, ਗਊ ਦਾ ਦੇਸੀ ਦਾ।
ਠੀਕ ਹੈ।
ਦੁੱਧ ਪਾਤਾ।
ਠੀਕ ਹੈ ਜੀ।
ਲਓ ਜੀ, ਨਾਲ ਛੱਟਾ ਮਾਰੀ ਜਾਓ, ਦੋ ਜਣੇ ਇੱਕ ਉੱਧਰ ਖੜ੍ਹ ਜਾਓ, ਇੱਕ ਉੱਧਰ, ਦੱਬ ਦਾ ਲੈ ਲਿਆ ਕੂਚਾ ਜਿਹਾ, ਛੱਟਾ ਮਾਰੀ ਗਏ।
ਮਾਰੀ ਗਏ, ਠੀਕ ਹੈ ਜੀ।
ਡੰਗਰਾਂ ਨੂੰ ਆਰਾਮ ਰਿਹਾ, ਅੱਜ ਤੱਕ ਕੋਈ ਬਿਮਾਰੀ ਨਹੀਂ ਪਈ ਮੁੜ ਕੇ।
ਠੀਕ ਹੈ ਜੀ।
ਹਾਂਜੀ, ਫੇਰ ਆਂਹਦੇ ਵੀ ਪਸ਼ੂ ਨੂੰ ਆਰਾਮ ਆ ਗਏ, ਵੀ ਆਪਾਂ ਬਾਬੇ ਨੂੰ ਪੁੱਛ ਲਈਏ।
ਅੱਛਾ ਜੀ।
ਪੁੰਨ ਦਾਨ ਕਰ ਦਈਏ।
ਠੀਕ ਹੈ ਜੀ।
ਮਹਾਰਾਜ ਕੀ ਪੁੰਨ ਦਾਨ ਕਰ ਦਈਏ? ਤੇ ਭਾਈ ਜੇ ਕਰਨਾ ਤੇ ਪੁੰਨ ਦਾਨ ਕਿ ਇਉਂ ਨਹੀਂ ਆਖਣਾ ਵੀ ਕਿਸੇ ਨੇ ਥੋੜ੍ਹੇ ਦਿੱਤੇ ਆ, ਕਿਸੇ ਨੇ ਬਾਹਲੇ ਦਿੱਤੇ ਆ, ਇਕੱਠੇ ਹੋ ਕੇ ਕਰਨਾ ਹੈ।
ਸਰਧਾ ਸਮਾਨ ਜਿਹੜਾ ਮਰਜ਼ੀ ਦੇ।
ਹਾਂ, ਉਹ ਵੀ ਇਕੱਠੇ ਹੋ ਕੇ ਕਰਨਾ, ਦੋ ਧੜੇ ਪਿੰਡ ਸੀ, ਇੱਕ ਥਾਂ ਕਰੋ।
ਅੱਛਾ ਜੀ।
ਫਿਰ ਆਂਹਦੇ ਜੀ ਉੱਥੇ ਆਪਾਂ ਗੁਰਦੁਆਰੇ ਕਰ ਲਈਏ, ਉਹ ਨਹੀਂ ਜੀ।
ਅੱਛਾ ਜੀ।
ਸ਼ੇਵ ਦਵਾਲਾ ਕਰ ਲਈਏ, ਇੱਥੇ ਨਹੀਂ ਜੀ।
ਠੀਕ ਹੈ ਜੀ।
ਫਿਰ ਆਂਹਦੇ ਹੋ ਭਾਈ ਰੋੜੀ ਵਾਲਾ ਡੇਰਾ ਸਿਆਣਾ, ਜਿਹੜੀ ਤਮੰਨਾ ਬਾਬੇ ਦੀ, ਰੋੜੀ ਵਾਲਾ ਡੇਰਾ ਵੱਜਦਾ ਸੀ।
ਅੱਛਾ, ਇਹ ਰੋੜੀ ਵਾਲਾ ਡੇਰਾ ਵੱਜਦਾ, ਠੀਕ ਹੈ।
ਹਾਂਜੀ।
ਪਹਿਲਾਂ ਇੱਥੇ ਜਗ੍ਹਾ ਸੁੰਨਸਾਨ ਸੀ ਜੀ?
ਇਹ ਤਾਂ ਸੀਮੇ ਸੀ, ਰੋੜੀ ਵਾਲਾ ਡੇਰਾ ਅੱਗੇ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਫਿਰ ਕੇ ਆਏ ਝਿੜੀ 'ਚ।
ਠੀਕ ਹੈ, ਠੀਕ ਹੈ ਜੀ।
ਹੁਣ ਸਾਧ ਕੋਈ ਰਿਹਾ ਨਹੀਂ ਉੱਥੇ, ਪੰਡਤਾਂ ਨੇ ਮੰਦਰ ਬਣਾ ਲਿਆ।
ਠੀਕ ਹੈ ਜੀ।
ਚਲੋ ਜੀ, ਇਹਨਾਂ ਨੇ ਅੰਨ ਪਾਣੀ ਬਣਾਇਆ, ਪਹਿਲੇ ਦਿਨ ਮਾਲ ਪੂੜੇ ਬਣਾਏ।
ਠੀਕ ਹੈ ਜੀ।
ਰਾਸ਼ਨ ਪਾਣੀ ਵਧ ਗਿਆ, ਆਂਹਦੇ ਜੀ ਫੇਰ ਵਧ ਗਏ ਜੀ, ਕੋਈ ਨਹੀਂ ਭਾਈ, ਫੇਰ ਬਣਾ ਲਓ।
ਠੀਕ ਹੈ ਜੀ।
ਜਾਣੀ ਬਣਾਈ ਗਏ ਜੀ, ਕੋਈ ਕਾ ਬਾਲੂਸ਼ਾਹੀ ਬਣਾ ਲਏ, ਲੱਡੂ ਬਣਾ ਲਏ, ਜਲੇਬੀ ਬਣਾ ਲਈ।
ਠੀਕ ਹੈ ਜੀ।
ਬਾਬਾ ਅੱਜ ਕੀ ਬਣਾਈਏ? ਚਲੋ ਭਾਈ, ਜਲੇਬੀ ਸਿਆਣੀ ਹੁੰਦੀ ਹੈ।
ਠੀਕ ਹੈ।
ਤੇ ਜਲੇਬੀਆਂ ਬਣਾ ਲਈਆਂ। ਜਾਣੀ ਮਿੱਠਾ ਜੀ 9 ਮਹੀਨੇ ਲੰਗਰ ਚਲਾਇਆ।
ਠੀਕ ਹੈ ਜੀ।
ਸਰਕਾਰ ਵੀ ਨਹੀਂ ਚਲਾ ਸਕਦੀ 9 ਮਹੀਨੇ ਲੋਕੀ। ਫੇਰ ਆਂਹਦੇ ਬਾਬਾ ਜੀ ਹਾੜ੍ਹੀ ਆ ਗਈ, ਬੰਦ ਕਰ ਦਈਏ। ਆਂਹਦਾ ਨਹੀਂ ਭਾਈ, ਬਲੀ ਤਾਂ ਬਲੀ, ਛੱਲੀ ਤਾਂ ਛੱਲੀ, ਜਿਹਨੇ ਸੇਵਾ ਕਰਨੀ ਸੇਵਾ ਕਰੀ ਜਾਓ, ਹੋਰ ਆ ਜਾਣਗੇ। ਜਿਹਨੇ ਹਾੜ੍ਹੀ ਵੱਢਣੀ ਹਾੜ੍ਹੀ ਵੱਢੀ ਜਾਓ।
ਠੀਕ ਹੈ ਜੀ।
ਲੋਕਾਂ ਨੇ ਹਾੜ੍ਹੀ ਵੀ ਵੱਢ ਲਈ, ਲੰਗਰ ਵੀ ਚੱਲੀ ਗਿਆ, ਸਭ ਕੁਝ ਹੋਈ ਗਿਆ। ਕਈਆਂ ਨੇ ਚੁੱਲ੍ਹੇ ਅੱਗ ਨਹੀਂ ਪਾਈ, ਸਣੇ ਦਿਹਾੜੀਏ ਹੀ।
ਠੀਕ ਹੈ ਜੀ।
ਤੜਕੇ ਖਾ ਗਏ, ਦੁਪਹਿਰੇ ਖਾ ਗਏ, ਰਾਤ ਨੂੰ ਜਾਣ ਲੱਗੇ ਫੇਰ ਖਾ ਗਏ।
ਠੀਕ ਹੈ ਜੀ। ਚਲੋ ਜੀ।
ਹਾਂਜੀ, ਉੱਥੇ ਜ਼ਿਮੀਂਦਾਰ ਪਾਣੀ ਲਾਉਂਦੇ, ਰੌਣੀ ਕਰਦੇ ਸੀ।
ਠੀਕ ਹੈ ਜੀ।
ਜਦੋਂ ਰੌਣੀ ਕਰਦੇ ਆ, ਕਹਿੰਦੇ ਚੂਹੇ ਨਿਕਲੇ।
ਠੀਕ ਹੈ ਜੀ।
ਉਹਨੇ ਆਖਿਆ ਵੀ ਚੂਹੇ ਬਹੁਤ ਨਿਕਲਦੇ ਆ, ਉਹ ਚੱਕ ਛੜੀ ਜਿਹੀ ਮਾਰਨ ਲੱਗ ਗਿਆ ਮੁੰਡਾ।
ਠੀਕ ਹੈ ਜੀ।
ਮਾਰਨ ਲੱਗ ਗਿਆ, ਬਾਬਾ ਜੀ ਆ ਗਏ। ਆਂਹਦੇ ਭਾਈ ਇਹ ਕੀ ਕਰੀ ਜਾਂਦਾ? ਆਂਹਦਾ ਚੂਹੇ ਮਾਰਦਾ। ਆਂਹਦਾ ਨਾ ਮਾਰ ਇਹਨਾਂ ਨੂੰ।
ਠੀਕ ਹੈ ਜੀ।
ਮਾਰ ਨਾ। ਚਲੋ ਜੀ, ਆਂਹਦਾ ਹਟ ਗਿਆ ਮੁੰਡਾ ਉਹ।
ਅੱਛਾ ਜੀ।
ਬਾਬਾ ਜੀ ਗਾਂਹ ਤੁਰ ਗਏ। ਜਦੋਂ ਬਾਬਾ ਜੀ ਲੰਘ ਗਏ, ਉਹਨੇ ਫੇਰ ਚੱਕ ਲਿਆ ਉਹੀ ਕੰਮ ਆਪਦਾ ਹੀ।
ਠੀਕ ਹੈ ਜੀ।
ਫੇਰ ਮਾਰਨ ਲੱਗ ਗਿਆ ਚੂਹੇ, ਬਾਬਾ ਜੀ ਮੁੜ ਆਏ।
ਆਂਹਦੇ, ਭਾਈ ਤੂੰ ਹਟਿਆ ਨਹੀਂ? ਆਂਹਦਾ, ਮਹਾਰਾਜ, ਅਸੀਂ ਕਣਕ ਬੀਜਣੀ ਹੈ।
ਠੀਕ ਹੈ ਜੀ।
ਕਣਕ ਤਾਂ ਕਾਹਦੀ ਹੋਣੀ, ਤਾਂ ਦਾਣੇ ਵੀ ਖਾ ਜਾਣਗੇ। ਆਂਹਦਾ, ਨਾ ਨਾ, ਤੇਰੀ ਕਣਕ ਲੋਕਾਂ ਨਾਲ ਬਾਹਲੀ ਹੋਊਗੀ, ਚੂਹਾ ਤੈਨੂੰ ਦਿਸੂ ਨਾ।
ਠੀਕ ਹੈ ਜੀ।
ਠੀਕ ਹੈ, ਕੋਈ ਨਹੀਂ ਕਹਿ ਕੇ ਤੁਰ ਗਿਆ ਉਹ, ਚਲੋ ਹਟ ਗਿਆ ਮਾਰਨੋਂ।
ਠੀਕ ਹੈ ਜੀ।
ਮਾਰਨੋਂ ਹਟ ਗਿਆ, ਗਾਂਹ ਗਿਆ ਤੇ ਗਾਂਹ ਜੋਗੀ।
ਸੱਪ ਫੜੇ ਜੀ।
ਸੱਪ ਫੜੇ, ਪੁੜੀ ਦੇ ਹੇਠ ਸੱਪ ਲੰਘ ਜੇ, ਕਦੇ ਉਧਰ ਲੰਘ ਜੇ, ਕਦੇ ਉਧਰ ਲੰਘ ਜੇ।
ਠੀਕ ਹੈ ਜੀ।
ਉਹ ਬਾਬਾ ਜੀ ਦਾ ਸੁਭਾਅ ਸੀ, ਆਂਹਦਾ, ਭਾਈ ਕਿਉਂ ਤੰਗ ਕਰੀ ਜਾਂਦਾ ਇਹਨੂੰ?
ਠੀਕ ਹੈ ਜੀ।
ਆਂਹਦਾ, ਤੂੰ ਯਾਰ ਕੀ ਲੈਣਾ, ਤੂੰ ਜਾ ਜਾ ਆਪਦਾ ਕੰਮ ਕਰ।
ਠੀਕ ਹੈ ਜੀ।
ਆਂਹਦਾ ਤਾਂ ਵੀ, ਆਂਹਦਾ ਅਸੀਂ ਕੁੜੀ ਦੇ ਵਿਆਹ 'ਚ ਦਿੰਦੇ ਹੁੰਦੇ ਆ, ਇਹ ਫੜਨਾ ਹੈ।
ਠੀਕ ਹੈ ਜੀ।
ਜੇ ਤੂੰ ਬਾਹਲਾ ਔਖਾ, ਤੂੰ ਫੜ ਦੇ।
ਫੜ ਦੇ, ਠੀਕ ਹੈ ਜੀ।
ਹੁਣ ਚੱਲ ਭਾਈ ਅਸੀਂ ਫੜ ਦਿੰਦੇ ਆ। ਸੱਪ ਖੜਾ ਸੀਗਾ, ਆਂਹਦਾ ਭਗਤਾ ਸਾਡੇ ਕੋਲੇ ਆ ਜਾ।
ਅੱਛਾ ਜੀ।
ਸੱਪ ਨੇ ਉਹ ਆਵਦੀ ਛੈਲੀ ਇਕੱਠੀ ਕਰ ਲਈ, ਫੜ ਲਿਆ, ਫੜ ਕੇ ਲਓ ਆਂਹਦਾ ਜੀ ਲੈ ਲਓ।
ਠੀਕ ਹੈ।
ਉਹਨੇ ਫੜ ਕੇ ਪਟਾਰੀ 'ਚ ਪਾ ਲਿਆ।
ਠੀਕ ਹੈ ਜੀ।
ਆਂਹਦਾ ਜਾਓ ਜੀ। ਆਂਹਦਾ ਮੈਂ ਤਾਂ ਨਾਲ ਹੀ ਜਾਊਂਗਾ।
ਅੱਛਾ, ਜੋਗੀ ਨਾਲ ਹੀ ਆ ਗਿਆ ਬਾਬਾ ਜੀ।
ਹਾਂ।
ਠੀਕ ਹੈ ਜੀ।
ਉੱਥੋਂ ਚੱਲੇ ਤੇ ਘਾਬਦੀ ਆ ਗਏ ਜੀ।
ਠੀਕ ਹੈ ਜੀ, ਘਾਬਦੀ ਆ ਗਏ।
ਘਾਬਦੀ ਆ ਗਏ, ਇੱਥੇ ਸ਼ਬਦ ਵਾਲੇ 'ਚ ਰਹਿਣ ਲੱਗ ਗਏ। ਆਹ ਤਾਂ ਸੀਮੇ ਸੀ, ਇੱਥੇ ਕੁਛ ਨਹੀਂ, ਉਜਾੜ ਬੂੜੀ ਪਿਆ ਸੀ।
ਠੀਕ ਹੈ ਜੀ।
ਅੱਛਾ ਜੀ, ਉਹ ਆਂਹਦਾ ਵੀ ਅਸੀਂ ਲਾਮ ਚੱਲੇ ਆਂ, ਇਹਨਾਂ ਨੂੰ ਕੱਲ੍ਹ ਨੂੰ ਦੁੱਧ ਪਿਆ ਦੀਂ।
ਠੀਕ ਹੈ ਜੀ।
ਹੁਣ ਅਸੀਂ ਪਿਆ ਚੱਲੇ ਆਂ।
ਠੀਕ ਹੈ ਜੀ।
ਜਦੋਂ ਆਏ, ਭਾਈ ਦੁੱਧ ਪਿਆ ਤਾ ਸੀ? ਨਾ ਜੀ, ਦੁੱਧ ਕਹਿੰਦਾ ਵੀ ਇਹਦੇ ਨੇੜੇ ਨਹੀਂ ਆਉਣ ਦਿੰਦੇ, ਇਹ ਤਾਂ ਵੱਢਦੇ ਆ।
ਠੀਕ ਹੈ ਜੀ।
ਵੱਢਦੇ ਵੁੱਢਦੇ ਕੋਈ ਨਹੀਂ, ਇਹਦਾ ਦੁੱਧ ਲਿਆ, ਦੁੱਧ ਲਿਆ, ਚਲਾਂ ਦਾ ਇੱਕ ਦੀ ਪਟਾਰੀ ਚੱਕ ਦੇ ਤਾਂ ਤੋ ਛਿੱਕੂ ਜਿਹਾ ਲਾਹ ਤਾ। ਆਂਹਦਾ ਆ ਜਾ ਭਗਤਾ ਦੁੱਧ ਪੀ ਲਾ।
ਠੀਕ।